ਆ ਪਈ ਹੈ ਜਨਤਾ ਸੁੱਤੀ,
ਹੈ। ਚਲੋ
ਇਹ ਜਨਤਾ ਮਾਂ ਪਈ ਸੁੱਤੀ। ਲੈ ਲੈਣ ਆ ਜਾਓ ਘੁਮਾਉਣ ਇਹਨਾਂ ਨੂੰ ਬਈ।
ਵੀਡੀਓ ਬਣਾਉਣਾ।
ਹਾਂ, ਘੁੰਮ ਲਓ। ਆ ਬੈਠਾ ਪਲੈਨਰ ਸਾਡਾ, ਆਪੇ ਸਾਰੇ ਪਲਾਨ ਇਮੈਜੀਨੇਸ਼ਨਾਂ 'ਚ ਬਣਾ ਰਿਹਾ ਵਿਚਾਰਾ। ਉਹ ਬੈਠਾ ਕੰਡਕਟਰ, ਸੀਟੀ ਮਾਰੂ ਪਤਾ ਨਹੀਂ ਕਦੋਂ। ਆ ਸਾਡਾ ਜਿਹਨੇ ਫੰਡ ਆਈਜ਼ਰ ਆ ਸਾਡਾ, ਫੰਡ ਸ਼ੋਅ ਕਰਿਆ ਜਿਹਨੇ। ਬਣੂ ਕੁਛ, ਬਣੂ ਕੁਛ ਇਹਨਾਂ ਦਾ ਕੁਛ ਕਰ।
ਇਹਨਾਂ ਦਾ ਕੁਝ ਨਹੀਂ ਬਣ ਸਕਦਾ। ਇਹ ਘਰੋਂ ਘੁੰਮਣ ਆਇਆ travel ਯਾਰ, ਦੇਖੋ ਹੁਣ ਕਿਵੇਂ ਸੁੱਤੇ ਪਏ ਨੇ। ਸਵੇਰ ਦੇ 10:30 ਵਜੇ।
ਰਾਮਾ ਚੁਗਲੀ ਪਕੜੇ।
ਇਹ ਸਿਟੀ ਸੈਂਟਰ ਦੀ ਐਂਟਰੈਂਸ ਆ ਬਾਈ ਜੀ ਸਕੋਟਲੈਂਡ ਦੀ, ਐਡਿਨਬਰਗ ਸ਼ਹਿਰ ਦੀ।
Window down, window down.
Holiday ਇਨ ਹੋਟਲ।
Tram ਚੱਲ ਰਹੀ ਆ।
ਟਰੈਮ ਚੱਲਦੀ ਹੈ ਮੈਂਚੈਸਟਰ ਵਾਂਗੂ ਇੱਥੇ ਵੀ। ਹੈਗਾ ਗੱਲਬਾਤ।
ਹਾਂਜੀ।
ਇੱਕ ਅੱਧਾ ਹਾਰਨ ਦਾ ਮੁੰਡੇ ਵੀ ਮਰਵਾ ਲੈਂਦੇ ਨੇ, ਸ਼ੌਂਕ ਹੀ ਆ। ਸ਼ੌਂਕ ਨੂੰ ਕਰਾਈਆਂ, ਹਾਂਜੀ, ਸ਼ੌਂਕ ਨੂੰ ਕਰਾਈਆਂ ਮੋਛਾਂ ਕੁੰਡੀਆਂ।
ਕੀ ਚਲੋ ਖਾਣ ਵਾਲਾ ਕਹਿਣ ਲੱਗ ਪਏ।
ਰੌਲਾ ਪਤਾ ਸ਼ੁਰੂ ਹੋ।
ਕਿਆ ਆਨੰਦ ਹੈ, ਗੱਲ ਬਣਦੀ ਕਿ ਨਾ? ਪੂੰਛ ਖਿੱਚ ਦੋ ਇਹਦੀ।
ਉਰੇ ਆ, ਉਰੇ ਆ, ਭੱਜ ਕੇ ਵਲੌਗ ਬੰਦ ਕਰ ਦੇ। ਓਏ ਓਏ, ਡੰਡਾ ਨਹੀਂ ਕੋ ਟੱਕਦਾ ਵਾ।
ਆਉਂਦਾ ਕਿ ਨਹੀਂ ਮਜ਼ਾ?
ਘੈਂਟ ਗੱਲਬਾਤ ਆ ਬਹੁਤ।
ਸਿਰਾ ਗੱਲਬਾਤ ਹੈ।
ਮਾਸਰਾ
ਇਹਨਾਂ ਇੱਥੋਂ ਲੋਕਾਂ ਦੀ ਡਰੈਸਿੰਗ ਸੈਂਸ ਦਾ ਵੀ ਬਹੁਤ ਡਿਫਰੈਂਸ ਹੈ ਆਪਣੇ ਵਾਲਿਆਂ ਨਾਲੋਂ।
ਅੱਛਾ, ਕਿਹੜੀ
ਆਹ ਸਾਡੇ ਵਾਲੇ ਦੇ ਲੋਕ ਲੰਨ।
ਬਾਕੀ ਗੱਲ
ਕਿੱਦਾਂ ਲੱਗਿਆ ਬਾਬਾ?
ਬਹੁਤ ਵਧੀਆ ਗੱਲਬਾਤ ਆ।
ਹਾਂ।
ਮਾਹੌਲ ਦੇਖ ਲਿਓ, ਦਿਖਾਈ ਦਿੱਤਾ ਹੋਣਾ ਆਲਰੇਡੀ ਹਨਾ।
ਹਾਂ,
ਪੂਰੀ ਘੈਂਟ ਗੱਲਬਾਤ ਆ। ਬਾਕੀ ਹੁਣ ਕੈਸਲ ਲੱਭਿਆ ਇੱਕ ਆਪਾਂ।
ਕਿਹੜਾ?
ਇੱਥੋਂ ਹੈਗਾ ਆ 10 ਕੁ ਮਿੰਟ ਦੀ ਵਾਕ ਆ।
ਹਾਂ, ਸਿਟੀ ਸੈਂਟਰ 'ਚ ਕਿੱਥੇ ਪਾਰਕਿੰਗ ਵਗੈਰਾ ਦੱਸ ਦੇ ਕੋਈ ਆਉਂਦਾ ਤਾਂ।
ਚੱਲਦੇ ਆ, ਕਹਿੰਦੇ ਬੜਾ ਸੋਹਣਾ ਵਿਊ ਹੈ ਇੱਥੋਂ ਦਾ। ਸਿਟੀ ਸੈਂਟਰ ਦੇ ਵਿੱਚ ਪਾਰਕਿੰਗ ਲਾਤੀ ਏ ਆਪਾਂ ਕਿਊ ਪਾਰਕ ਦੇ ਵਿੱਚ
ਕਿਊ ਪਾਰਕਿੰਗ ਵਾਲੇ ਨੇ 3.5 ਪਾਉਂਡ ਪਰ ਆਵਰ।
ਪਰ ਆਵਰ। ਮਤਲਬ ਜੇ ਹੁਣ ਅਸੀਂ 5-6 ਘੰਟੇ ਵੀ ਲਾਏ, ਉਹੀ ਸਾਨੂੰ ਪੈ ਜਾਣੀ ਆ 15-16 ਪਾਉਂਡ।
ਸਹੀ ਆ।
ਕੋਈ ਚੱਕਰ ਨਹੀਂ, ਚਲੋ ਘੁੰਮਣ ਆਏ ਆ, ਇੰਨੇ ਕੁ ਤਾਂ ਲੱਗਦੇ ਹੀ ਰਹਿੰਦੇ ਆ।
ਆਹੋ,
ਬਾਕੀ
ਬਾਕੀ ਸਹੀ ਹੈ, ਜਾ ਕੇ ਦੇਖਦੇ ਆ ਕੈਸਲ ਕੁਸਲ ਦਾ ਕੀ ਹਿਸਾਬ ਕਿਤਾਬ ਆ।
ਤੁਸੀਂ ਜਦ ਤੱਕ ਸਿਟੀ ਸੈਂਟਰ ਦਾ ਮਾਹੌਲ ਦੇਖੋ।
ਹਾਂ, ਕਿਆ ਬਣਾਤਾ ਇਹ? ਹਾਂ ਬਾਊ, ਕਿਆ ਬਣਾਤਾ ਇਹ?
ਬੱਚਾ ਹੀ ਹੈ।
ਅਜੂਬਾ ਹੀ ਬਣਾਇਆ ਪਿਆ ਹੁੰਦਾ ਇਹ। ਹੈ ਬਾਊ,
ਆ ਦੂਜੇ ਕੁੜੀ ਦੀ ਕੁੜੀ ਆਈ।
ਅੱਜ ਦਿਨ ਵੀ ਬਹੁਤ ਚੰਗਾ ਚੜਿਆ ਹੈਗਾ, ਚੰਗੀ ਧੁੱਪ ਲੱਗੀ ਹੋਈ ਆ। ਨਹੀਂ ਤਾਂ ਸਕੋਟਲੈਂਡ ਦੇ ਵਿੱਚ ਧੁੱਪ ਧੱਪ ਤਾਂ ਮਸਾਂ ਹੀ ਲੱਗਦੀ ਆ।
ਆਹੋ, ਬ੍ਰੈਡ ਥੋੜੀ ਆ,
ਟਰੈਮਾਂ ਚੱਲਦੀਆਂ ਨੇ ਤੇ ਆਹ ਪਤਾ ਨਹੀਂ ਕੀ ਤੰਬੂ ਜਿਹਾ ਲਾ ਰੱਖਿਆ, ਤੰਬੂ ਲਾਉਂਦਾ ਚੋਟੀ ਤੇ।
ਇਹ ਆਪਣੇ ਉੱਧਰ ਨੂੰ ਲਾਹੌਰ ਜਾਣਾ ਬਸ।
ਆਹ ਦੇਖ ਹੈਂ, ਉਹ ਗਲੀ ਕਿੱਧਰ ਜਾਂਦੀ ਆ?
ਆਜੋ ਪੁੱਛੀਏ ਇੱਧਰ ਕੀ, ਆਜੋ ਆਜੋ ਯਾਰ, ਪੁੱਛ ਲਓ ਫਿਰ ਭਗਾਈ ਨਹੀਂ ਹੋਣੀ ਯਾਰ।
ਚਲੀਏ, ਪਤਾ ਪਤਾ ਤੁਹਾਨੂੰ ਹੈ ਨਹੀਂ।
ਆਹ ਇੰਨੀ ਵਧੀਆ ਲੋਕੇਸ਼ਨ ਲਾ ਰੱਖੀ ਯਾਰ।
ਚੱਲਾਂ ਬੱਬੂ ਉਧਰ ਵੀ।
ਆ ਇਹਨਾਂ ਨੂੰ ਪੁੱਛੀ, ਇਹਨਾਂ ਨੂੰ ਪੁੱਛਣਾ। ਇਹ ਰੁਕ ਗਿਆ ਬੜੀਏ। ਉਹ ਯਾਰ ਮੰਨ ਲਈ ਦੀ ਹੁੰਦੀ ਗੱਲ ਯਾਰ। ਉਹ ਟਾਈਮ ਟੱਪ ਜੋ ਉਧਰ ਕੈਸਲ ਤੱਕ ਕਿਉਂ ਨਹੀਂ ਹੁਣ ਮੰਨਦੇ ਉਹਨੇ ਕਿਹਾ ਉਧਰ ਮੈਂ ਪੁੱਛ ਲੈਣਾ ਯਾਰ। ਕੀ ਪਤਾ ਇਹਨੂੰ ਈਜ਼ੀ ਰਾਹ ਹੋਵੇ ਉਧਰ ਜਾਂਦਾ, ਪੁੱਛ ਲਓ ਨਾ ਜਿਹੜਾ ਤੁਰਿਆ ਆਉਂਦਾ ਕੋਈ ਬੰਦਾ।
ਬੱਬੂ ਦੀ ਤੋਰ ਵਰਗੀ ਕਹਿਣਾ ਉਹਨਾਂ ਨੂੰ। ਬੱਬੂ ਦਾ ਬਸ ਹੋ ਗਿਆ।
ਕਹਿੰਦੇ ਆ
क्या बात है ਯਾਰ, ਕਿਆ ਕੈਸਲ ਹੈ ਬਾਈ ਜੀ। ਬੱਬੂ ਨੇ ਲੱਭੀ ਲੋਕੇਸ਼ਨ। ਬੱਬੂ ਕਹਿੰਦਾ ਵੱਡਾ ਖੋਜੀ ਆ ਮੈਂ। ਕਿਆ ਬਾਤ ਹੈ, ਬੱਬੂ ਨੇ ਕੱਢਿਆ ਕੰਡ ਬਈ ਇਹਦਾ। ਬਣੀ ਗੱਲ ਬੱਬੂ?
ਬਣ ਗਈ। ਜੇ ਕਿਤੇ ਉਹ ਝੰਡੇ ਤੱਕ ਪਹੁੰਚ ਗਏ ਨਾ, ਫਿਰ ਤਾਂ ਜਮੇ ਗੱਲ ਬਣ ਜੂ।
ਉਹ ਇੰਗਲੈਂਡ ਦਾ। ਅੱਛਾ, ਝੰਡਾ ਇੱਥੋਂ ਸਭ ਤੋਂ ਉੱਚਾ ਇੰਗਲੈਂਡ ਦਾ ਝੂਲਦਾ, ਫਿਰ ਸਕੌਚ ਦਾ। ਕੀ ਕਹਿਣਾ ਚਾਹੁੰਦਾ?
ਉਹ ਕਹਿਣ ਨੂੰ ਕੁਛ ਹੈ ਹੀ ਨਹੀਂ, ਬਹੁਤ ਵਧੀਆ।
ਵਧੀਆ ਲੱਗਿਆ ਜਾਂ ਇੱਥੇ ਆ ਕੇ?
ਮੈਂ ਵਧੀਆ ਨਹੀਂ, ਵਧੀਆ ਹੈ। ਸਿਟੀ ਸੈਂਟਰ ਨਾ ਬੜਾ ਵਧੀਆ, ਜਿੱਦਾਂ ਉਹ ਨਹੀਂ ਐਮਸਟਰਡੈਮ ਦਾ ਸਿਟੀ ਸੈਂਟਰ ਹੈ, ਸੇਮ ਉੱਦਾਂ ਆ ਰੋਡ ਤੇ ਵਧੀਆ, ਨਾਲ ਟਰੈਮ ਚੱਲਦੀ ਹੈ ਇੱਥੇ। ਆਪਣੇ ਇੱਥੇ ਉੱਦਾਂ ਹੈ ਨਹੀਂ ਗੀ ਲੋਕਲ। ਤੇ ਪੁਰਾਣੇ ਇਹਨਾਂ ਨੇ ਸਾਰੀਆਂ ਬਿਲਡਿੰਗਾਂ ਸਾਰੀਆਂ ਸਾਂਭੀਆਂ। ਕੈਸਲ ਚਾਰ ਪੰਜ ਕੈਸਲ ਆ, ਇੱਕ ਇੱਥੇ ਆ ਤੇ ਦੋ ਕੈਸਲ ਪਿੱਛੇ ਰਹਿ ਗਏ ਸੀਗੇ। ਤੇ ਇੱਕ ਇੱਥੇ ਉਹ ਹੈਰੀ ਪੋਟਰ ਵਾਲਾ ਬ੍ਰਿਜ ਬਣਿਆ ਹੋਇਆ ਵਾ, ਉਹ ਬੜਾ ਸੋਹਣਾ। ਜੇ ਸਾਤੋਂ ਜਾ ਹੋਇਆ ਅੱਜ ਤਾਂ ਫਿਰ ਤੁਹਾਨੂੰ ਅਸੀਂ ਉਹ ਵੀ ਬਲੌਗ 'ਚ ਦਿਖਾਵਾਂਗੇ, ਪਰ ਉਹ ਹੈਗਾ ਇੱਥੇ ਦੂਰ ਆ, ਉਹ ਹੈਗਾ ਵਾ 3, 3.5 ਘੰਟੇ ਦੀ ਡਰਾਈਵ ਤੇ ਆ। ਤੇ ਕੁਛ ਤੇ ਸਾਰਾ ਇਹ ਬਣੇ ਸ਼ਹਿਰ ਪਹਾੜੀ ਤੇ ਆ।
ਪਹਾੜੀ ਤੇ ਬਣਾਇਆ ਹੋਇਆ।
ਉਧਰ ਦੇਖੋ ਤੁਸੀਂ, ਸਾਰੇ ਆਸੇ ਪਾਸੇ ਤੁਹਾਨੂੰ ਪਹਾੜ ਦਿਖਣਗੇ। ਬਹੁਤ ਵਧੀਆ ਬਣਾਇਆ ਹੋਇਆ ਇਹਨਾਂ ਨੇ, ਕਿਉਂਕਿ ਇਹ ਬਹੁਤ ਪੁਰਾਣਾ ਹੈ ਸ਼ਹਿਰ, ਇਹ ਗੋਰਿਆਂ ਨੇ ਸਾਂਭਿਆ ਸਾਰਾ। ਨਹੀਂ ਤਾਂ ਅੱਜ ਕੱਲ੍ਹ ਆਪਾਂ ਦੇਖਦੇ ਹਾਂ ਸਾਰੀਆਂ ਨਵੀਆਂ ਨਵੀਆਂ ਬਿਲਡਿੰਗਾਂ ਦੇਖਦੇ ਹਾਂ। ਆਹ ਦੇਖੋ ਤੁਸੀਂ, ਇਹ ਕਿਹੜੇ ਟਾਈਮ ਦੀਆਂ ਬਣੀ ਹੋਈਆਂ, ਪੁਰਾਣੀਆਂ ਇੱਟਾਂ ਨਾਲ ਸਾਰੀ ਬਣੀ ਹੋਈ ਹੈ।
ਬਾਕੀ ਦੇਖਦੇ ਹਾਂ ਆਪਾਂ ਅੱਗੇ ਜਾ ਕੇ, ਦੇਖਦੇ ਹਾਂ ਅੱਗੇ ਜਾ ਕੇ ਕੀ ਬਣਦਾ ਗਾ, ਦਿਖਾਉਂਦੇ ਆ। ਮੇ ਵੀ ਕੈਸਲ ਦੇ ਅੰਦਰ ਜਾਣ ਦੀ ਟਿਕਟ ਆ ਤੇ ਆਪਾਂ ਦੇਖਦੇ ਹਾਂ ਟਿਕਟ ਕਿੱਥੇ ਬੁੱਕ ਹੁੰਦੀ ਆ, ਫਿਰ ਦੇਖਦੇ ਹਾਂ ਅੰਦਰ ਜਾ ਕੇ, ਜੇ ਬਣਦਾ ਸਬੱਬ ਤਾਂ ਆਪਾਂ ਚੱਲਦੇ ਹਾਂ। ਕੀ ਹਿਸਾਬ ਕਿਤਾਬ ਆ ਨਾ।
ਇਹਦੀ ਟਿਕਟ ਹੈਗੀ 20 ਪਾਉਂਡ, ਪਰ ਕਿਸੇ ਵਜ੍ਹਾ ਦੇ ਕਾਰਨ ਇਹਨਾਂ ਨੇ ਪਤਾ ਨਹੀਂ ਕਿਉਂ ਹੁਣ ਕੈਸਲ ਦੀ ਐਂਟਰੀ ਬੰਦ ਕੀਤੀ ਆ। ਤੇ ਕਹਿੰਦੇ ਵੀ ਆਫਟਰ 2 ਆਵਰ ਤੁਸੀਂ ਆਉਣਾ ਗਾ, 2 ਘੰਟਿਆਂ ਬਾਅਦ ਆਓਗੇ ਤਾਂ ਤੁਹਾਨੂੰ ਐਂਟਰੀ ਮਿਲਣੀ ਆ, ਹੁਣ ਮਿਲਣੀ ਨਹੀਂ। ਫਿਰ ਅਸੀਂ ਥੋੜ੍ਹਾ ਜਿਹਾ ਪਲਾਨ ਚੇਂਜ ਕੀਤਾ, ਅੱਗੇ ਚੱਲੇ ਆ, ਦੇਖਦੇ ਹਾਂ ਅੱਗੇ ਜਾ ਕੇ। ਬੱਬੂ ਵਾਲੀਬਾਲ ਦਾ ਪਲੇਅਰ ਕਹਿੰਦੇ, ਮੁੰਡੇ ਉਛਲ ਕੇ ਬਾਲੀਆਂ ਲਾਉਂਦਾ ਮੁੰਡਾ ਕਹਿੰਦੇ। ਬੱਬ ਉਛਲ ਕੇ ਬਾਲੀਆਂ ਲਾਉਂਦਾ ਮੇਰਾ ਵੀ, ਦੇਖੀ ਉਹ ਚ ਨਾ ਵੱਜੀ ਕਿਤੇ ਬੱਬ। ਅੱਗੇ ਕਹਿੰਦੇ ਦੁਬਾਰੇ ਫੇਰ ਸਮੁੰਦਰ ਆ ਗਿਆ, ਉਹ ਉਤਾਰ ਲਈ ਕਿਸ਼ਤੀ ਕਿਸੇ ਨੇ, ਜਿਹੜੀ ਕਿ ਮੈਨੂੰ ਦਿਖ ਰਹੀ ਹੈ ਇੱਥੋਂ, ਸ਼ਾਇਦ ਤੁਹਾਨੂੰ ਵੀ ਦਿੰਦੀ ਹੋਵੇ। ਉਹ ਉਤਾਰੀ ਜਾਂਦੇ ਨੇ ਚੋਬਰ ਦੋ ਚਾਰ ਸਮੁੰਦਰ 'ਚ।
ਇਹ ਇੱਥੇ ਤਾਂ ਬਾਈ ਸਮੁੰਦਰ 'ਚ ਡਿੱਗਣ ਦਾ ਡਰ ਆ ਬਹੁਤ ਆ, ਚਲ ਆਪਾਂ ਬਾਹਲੀ ਇੱਥੇ ਨਹੀਂ ਜਾਂਦੇ।
ਸਮੁੰਦਰ ਹੀ ਸਮੁੰਦਰ ਕਹਿੰਦੇ, ਸਮੁੰਦਰ ਥੋੜੀ ਨਾ ਮੈਨੂੰ ਲੱਗਦਾ ਯਾਰ ਇਹ। ਬੱਬੂ
ਉਹ ਲੈ ਬਣ ਗਈ ਗੱਲ ਓਏ, ਉਹ ਬਣ ਗਈ ਗੱਲ ਓਏ, ਆ ਜਾਓ। ਉਹ ਥੱਲੇ ਚੱਲਦੇ ਆ, ਆਈਏ ਖਾਣ ਪੀਣ ਨੂੰ ਬਣਾਉਣ ਲਈ।
ਥੱਲੇ ਚੱਲਦੇ ਆ। ਹੈਂ,
ਹੈ
ਬਣੀ ਆ ਗੱਲ।
ਚੁੱਪੀ ਨਹੀਂ
ਸਮੁੰਦਰ ਇੱਕ ਝੀਲ ਆ, ਕੀ ਹੈ ਇਹ? ਬੀਚ ਹੈ।
ਓਏ, ਬੀਚ ਆ, ਸਮੁੰਦਰ ਵੀ ਆ। ਓਏ ਨਹੀਂ ਨਹੀਂ ਓਏ, ਕ੍ਰਿਕਟ ਸੂਰਜ ਆਪਾਂ ਲਾ ਕੇ ਭੈਣ।
ਅੱਧ ਪਚੱਧ ਆ। ਆਹ ਕੰਚ ਪੈਰਾਂ, ਕੰਚ ਕੁੰਚ ਨਾ ਵੱਜੇ ਪੈਰਾਂ 'ਚ, ਤਾਂ ਕਰਕੇ ਮਿੱਟੀ ਸਾਫ਼ ਕਰਦੇ ਰਹਿੰਦੇ ਟਰੈਕਟਰ ਨਾਲ। ਆਹ ਸਾਫ਼ ਕਰਨ ਵਾਲਾ ਚੱਕ ਚੱਕ ਮਿੱਟੀ ਸਾਫ਼ ਕਰਦਾ ਇਹ। ਜਿਹੜੇ ਲੋਕ ਖੇਡਦੇ ਖਾੜਦੇ ਨੇ, ਜਿਵੇਂ ਸਾਡੇ ਵਾਲੇ ਵਾਲੀਬਾਲ ਖੇਡੀ ਜਾਂਦੇ ਨੇ। ਤੇ ਕਬੋਟਾ ਟਰੈਕਟਰ ਆ ਜਿਹੜਾ ਆਪਣੇ ਬਹੁਤ ਘੱਟ ਚੱਲਦਾ, ਜਿਹਦੀ ਮਤਲਬ ਐਡੀ ਕੋਈ ਖਾਸ ਇੱਜ਼ਤ ਹੈ ਨਹੀਂ, ਪਰ ਇੱਥੇ ਇਹ ਕਬੋਟੇ ਨਾਲ ਹੀ ਐਡੇ ਵੱਡੇ ਮਤਲਬ ਬੀਚ ਦਾ ਇਹ ਸਾਫ਼ ਸਫਾਇਆ ਕਰਦੇ ਨੇ। ਬੱਬੂ ਹੋਰੀ ਕਹਿੰਦੇ ਬੂਟ ਲਾਈ ਖੜੇ ਨੇ ਮੇਰੇ ਵੀਰੋ। ਹਾਂ, ਇੱਧਰ ਨਾ ਵਗ ਜੇ ਕਿਤੇ।
ਪਾਪੀ ਤਿਆਰ ਬਰ ਤਿਆਰ ਹੈ।
ਬੱਬੂ ਨੇ ਦੁਬਾਰੇ ਫੇਰ ਜੜ ਲਿਆ ਵੀ ਚੁੱਲ੍ਹਾ।
ਸਟੋਪ ਜਿਹਾ ਲੱਗ ਚੱਲੀ ਆ।
ਕਿਆ ਬਣਾਉਣ ਲੱਗਿਆ ਬੱਬੂ?
Maggi bro.
Maggi ਚੱਕਦੀ ਬੱਬੂ ਕਹਿੰਦਾ।
10 ਵਾਲਾ 15 ਵਾਲਾ।
ਪਹਾੜਾਂ ਦੇ ਬੱਬੂ ਕਹਿੰਦਾ ਹਰੇਕ ਮੈਗੀ ਖਾਂਦਾ, ਕਹਿੰਦਾ ਸਮੁੰਦਰ ਕਿਨਾਰੇ ਖਾ ਲੈਂਦੇ ਆ। ਬੱਬੂ ਤਾਂ ਕਹਿੰਦਾ ਕਿਸ਼ਤੀ 'ਚ ਬਹਿ ਕੇ ਬਣਾਉਂਗਾ ਜਿਹੜੀ ਉਹ ਫਿਰਦੀ ਐ। ਉਹਦਾ ਕਿਸ਼ਤੀ ਵਾਲੀ ਨਹੀਂ ਮੰਨਿਆ, ਕਹਿੰਦਾ ਅੱਗ ਲਾ ਦੂੰਗਾ ਮੈਂ, ਕਹਿੰਦਾ ਰਹਿਣ ਦੋ। ਬੱਬੂ ਤਾਂ ਤਿਆਰ ਸੀ, ਹੱਥੋਂ ਹੱਥ ਸੀ ਬੱਬੂ ਤਾਂ।
ਸਹੀ ਹੈ, ਉੱਤੇ ਸਿੱਟ ਦੇ ਬਸ ਅੱਗ ਦੇ।
What is this nonsense?
ਕਿਧਰੇ ਸਪੀਕਰ ਸੱਪਾ ਚੱਕੀ ਖੜੇ ਆ ਮੁੰਡੇ। ਹੈਂ ਚੱਲ ਬੱਬ,
ਬੈਠੋ ਹੁਣ, ਬਹਿੰਦੇ ਨਹੀਂ।
ਮੈਗੀ ਬਣਾ ਲਈ ਬੱਬੂ ਹੋਰਾਂ ਨੇ ਬਈ। ਕਿੱਦਾਂ ਕਿੱਦਾਂ ਬਣੀ ਮੈਗੀ ਬੱਬੂ?
ਹੈ ਜਮਾ ਐਂਡ ਬਾਬੇ, ਜਮਾ ਸਰਾਈ ਯਾਰ।
ਕਲਾਸਿਕ ਬਣੀ ਆ ਪੂਰੀ, ਜਿਹੜੇ ਮਸਾਲੇ ਪਾ ਦੇਣਾ ਐਂਡ ਹੋ ਗਿਆ ਨਾ।
ਉਹਨਾਂ ਨੇ ਗੱਲਬਾਤ ਬਣਾਤੀ ਪੂਰੀ ਮੈਗੀ। ਹੋਰ ਕਹੇ ਨੂਨ ਮਿਰਚ ਹਲਦੀ ਦੀ ਲੋੜ ਹੀ ਨਹੀਂ ਪਈ।
ਤੇ ਬਾਕੀ ਚੁੱਲ੍ਹਾ ਕਾਮਯਾਬ ਆ ਨਾ, ਇੱਕ ਨੰਬਰ ਆ ਨਾ, ਮਜ਼ਾ ਆ ਗਿਆ।
ਚੁੱਲ੍ਹਾ ਇੱਕ ਨੰਬਰ ਆ ਯਾਰ। ਯਾਰ ਜਿਹਨੇ ਟ੍ਰਿਪ ਤੇ ਜਾਣਾ ਇਹੀ ਯੂਜ਼ ਕਰੇ ਬੰਦਾ, ਜਮਾ ਇੱਕ ਨੰਬਰ ਗੱਲ।
ਸਹੀ ਹੈ, ਸਹੀ ਹੈ, ਸਹੀ ਹੈ, ਸਹੀ। ਭਾਂਡਾ ਟਿੰਡਾ ਚੱਕ ਵੀ ਲਿਆਏ ਮੁੰਡਿਓ। ਓ ਸਿਮਰ, ਚੱਕ ਵੀ ਲਿਆਏ ਭਾਂਡਾ ਟਿੰਡਾ, ਬਣਾ ਕੇ ਖਾ ਗਿਆ ਮੈਗੀ।
ਆ ਗਏ ਮੈਂ ਕੀ ਵਧੀਆ ਸੀਗਾ ਹੁਣ ਹੈ ਵਧੀਆ ਸੀ, ਬਹੁਤ ਵਧੀਆ ਸੀ।
ਚੰਗੀ ਬਣੀ ਸੀ, ਚੰਗੀ ਬਣੀ ਸੀ, ਕਲਾਸੀ ਸੀ।
ਸਲਾਹ ਤਾਂ ਏਦਾਂ ਸੀ, ਪਰੌਂਠੇ ਵੀ ਲੈ ਕੇ ਆਏ ਸੀ ਨਾ, ਚੱਲ ਪਰੌਂਠੇ ਬਣਾਵਾਂਗੇ, ਪਰ ਹੁਣ ਇੱਥੇ ਚੱਲ ਠੰਡ ਹੋ ਗਈ, ਹੁਣ ਇਹ ਕਹਿੰਦੇ ਚੱਲ ਗਾਂਹ ਚੱਲਦੇ ਹਾਂ, ਹੋਰ ਲੈ ਕੇ ਗਲਾਸਗੋ ਪਲਾਨ ਹੈ ਸ਼ਾਇਦ ਜੇ ਜਾਈਏ ਤਾਂ, ਨਹੀਂ ਤਾਂ ਫਿਰ ਰਸਤੇ 'ਚ ਕਿਤੇ ਰੁਕਾਂਗੇ, ਉੱਥੇ ਚਾਹ ਪਾਣੀ ਬਣਾਵਾਂਗੇ, ਦੇਖਦੇ ਜਿੱਦਾਂ ਹੁੰਦਾ ਆ ਪਰ ਦੱਸਦੇ ਆ।
ਫੇਰ ਬਣਾਏ ਨਹੀਂ ਪਰੌਂਠੇ? ਠੀਕ ਠੀਕ,
ਪਰ ਜਿੱਦਾਂ ਅੱਜ ਟੂਰ ਆ ਵਧੀਆ ਸੀਗਾ, ਬਹੁਤ ਵਧੀਆ ਸੀਗਾ।
ਚੰਗਾ ਸੀਗਾ, ਚੰਗਾ ਰਿਹਾ ਟੂਰ। ਅੱਗੇ ਵੀ ਜਾ ਕੇ ਦੇਖਦੇ ਹਾਂ ਕੀ ਬਣਦਾ। ਮੇ ਵੀ ਗਲਾਸਗੋ ਜਾਈਏ ਸ਼ਾਇਦ, ਪੱਕਾ ਨਹੀਂ ਪਤਾ। ਬਾਕੀ ਇੱਥੇ ਕੰਸਟਰਕਸ਼ਨ ਦਾ ਕੰਮ ਚੱਲੀ ਜਾਂਦਾ। ਦੁੱਧ ਸ਼ੁੱਧ ਪਾ ਗਿਆ ਬਾਬੂ ਨੇ। ਜਾਂਦੀ ਵਾਰ ਦੀ ਚਾਹ ਬੱਬੂ ਇਹ ਜਿਹੜੀ ਪਿਆ ਰਿਹਾ ਤੂੰ ਸਾਨੂੰ ਰਾਹ ਚ।
ਇਹ ਅੱਗੇ ਨਹੀਂ ਹੋਰ ਵੀ ਮੈਂ ਰਾਤ
ਹੋਰ ਵੀ ਨਹੀਂ ਕੋਈ।
ਹਾਂ ਹੁਣ ਤਾਂ ਨੀਂਦ ਖੁੱਲੀ ਗਈ, ਕੋਈ ਨਹੀਂ, ਘਰੇ ਆਰਾਮ ਨਾਲ ਪਹੁੰਚ ਜਾਂਗੇ, ਟਾਈਮ ਤਾਂ ਵਾਧੂ।
2 ਘੰਟੇ ਦਾ ਸਫ਼ਰ ਹੈ।
ਘਰੇ ਆਰਾਮ ਨਾਲ 2 ਤਾਂ ਘੰਟੇ ਆ।
ਬੱਬੂ ਕਹਿੰਦਾ ਕੁੱਕਰ ਜਿਹੀ ਰੱਖ ਲੈਨੇ ਜਾ।
ਕੋਈ ਨਹੀਂ, ਘੰਟੇ ਚ ਬਾਅਦ ਪੀ ਲਾਂਗੇ,
ਮਰ ਗਏ ਮਾਮਾ।
ਵਾਧੂ ਟਾਈਮ। ਕਰਿਆ ਕੋ ਕਰਨਾ ਹੈ, ਕਰਿਆ ਕੋ ਕਰਨਾ ਹੈ, ਕਰਿਆ ਕੋ ਕਰਨਾ ਹੈ।
ਮੈਂ
ਨਹੀਂ ਸੋਹਣਾ।
ਓ ਹੈਲੋ,
ਉਹ ਉਧਰ ਫਿਰਦਾ,
ਹੈਲੋ ਇੱਧਰ ਆ।
ਕਰਿਆ ਕੋ ਕਰਨਾ ਹੈ, ਕਰਿਆ ਕੋ ਕਰਨਾ ਹੈ।
ਉਹ ਚਾਹ ਪੀਣ ਤਿਆਰ ਹੀ ਹੈ,
ਘੰਟੇ ਬਾਅਦ ਚਾਹ ਪੀ ਲਈ, ਹੋਰ ਇੱਕ ਰਾਹ ਚ ਰੁੱਕ ਕੇ ਉਦੋਂ ਵੀ ਪੀ ਲਾਂਗੇ। ਕਿਉਂ ਬਾਕੀ
ਪਤਾ ਨਹੀਂ ਕਿਆ ਉਧਰ ਨਹੀਂ ਜਵਾਬ ਗਈ।
ਕਮਾਲ ਆ ਯਾਰ। ਉਹ ਮੈਨੂੰ ਕਦੇ 14 ਘੰਟਿਆਂ ਚ ਨਹੀਂ ਲੋੜ ਪਈ।
ਬੱਬੂ ਨਹੀਂ ਹਟਦਾ, ਬੱਬੂ ਚਾਹਾਂ ਪਿਆ ਕਦੇ ਜਿਹਦੇ ਮੈਗੀ ਚਾੜ ਲਈ ਬੱਬੂ ਨੇ ਕਦੇ ਕੁਛ, ਬੱਬੂ ਤਾਂ ਨਹੀਂ ਛੱਡਦਾ।
ਕਦੇ ਕੋ ਚਾੜ ਲਿਆ,
ਪਰੌਂਠੇ ਰਹਿ ਗਏ।
ਪਰੌਂਠੇ ਪਰੌਂਠੇ ਕਰਾਂਗੇ ਨਾਲ ਤਾਂ ਹੁਣ ਇੱਕ ਤਾਂ ਚੁੱਲ੍ਹਾ ਯਾਰ,
ਪਰੌਂਠੇ ਰਹਿ ਗਏ, ਉਹ ਵੀ ਹੁਣ ਨਾਲ ਹੀ ਗਰਮ ਕਰ ਲੈਂਦੇ ਆ, ਜੇ ਖਾਣੇ ਆ ਦੇਖ ਲਓ। ਖਾਣੇ
ਹਾਂ
ਆਓ ਹੁਣੇ ਕਰ ਲਓ।
ਇੱਕ ਤਾਂ ਚੁੱਲ੍ਹਾ, ਰੁਕ ਜਾ ਹੁਣ ਚਾਹ ਤਾਂ ਬਣ ਜਾਣ ਦੇ।
ਪਹਿਲਾਂ ਚਾਹ ਬਣਾ ਲਾ,
ਪਹਿਲਾਂ ਚਾਹ ਬਣਾ ਲਾਂਗੇ। ਇਹਦੇ ਉੱਪਰੇ ਪਰਾਂਠੇ ਰੱਖਣੇ ਆ, ਵਿੱਚ ਸਿੱਟ ਦੇ।
ਮੈਂ ਕਹਿੰਦਾ ਉੱਤੇ ਤਵਾ ਰੱਖ ਦਿੰਦੇ ਚਾਹ।
ਤਵਾ ਰੱਖ ਦਿੱਤਾ, ਗਰਮ ਹੋ ਜੂਗਾ। ਹੋਏ ਸਹੀ ਗੱਲ ਆ,
ਸਹੀ ਗੱਲ ਆ।
ਬੋਲ ਹੋ ਜਾਂਦੀ ਹੈ ਭੈਣ ਜੋ ਦੀਪਕ ਦੀ ਗਾ ਐਂ ਗੱਲ ਹੀ ਜਾਂਦਾ ਅਗਲਾ।
ਚਾਹ ਰੱਖ ਲਈਏ ਜੀ ਬੱਬੂ ਨੇ, ਹੁਣ ਦੇਖਦੇ ਹਾਂ ਚਾਹ ਚੂਹ ਪੀਂਦੇ ਹਾਂ ਤੇ ਪਰੌਂਠੇ ਪਰੌਂਠੇ ਖਾਂਦੇ ਹਾਂ।
ਆਪਾਂ ਵੀ ਚਲਾਵਾਂਗੇ ਯਾਰ, ਤੂੰ ਬਣਾਇਆ ਮੇਰਾ ਯਾਰ।
2 ਘੰਟੇ ਦਾ ਸਫ਼ਰ ਹੋਰ ਰਹਿ ਗਿਆ, ਸਫ਼ਰ ਤੋਂ ਬਾਅਦ ਦੇਖਦੇ ਹਾਂ ਬੱਬੂ, ਕੀ ਕਹਿਣਾ ਚਾਹੁੰਦਾ ਬੱਬੂ? ਸਾਵਧਾਨ ਖੜਾ ਹੋ ਕੇ ਕੋਈ ਉਹ ਕੋਈ ਦੱਸ, ਕੋਈ ਗੱਲ ਦੱਸ ਬੱਬੂ।
ਬ్రో, ਮੈਂ ਤਾਂ ਚਾਹ ਹੀ ਬਣਾਉਂਦਾ ਰਹਿ ਗਿਆ ਬਸ ਫਿਲਹਾਲ ਤਾਂ।
ਹੁਣ ਇਹ ਕਹਿੰਦਾ, ਹੁਣ ਚਾਹ ਪੀਣ ਲੱਗਿਆ, ਕਹਿੰਦਾ ਘੰਟੇ ਬਾਅਦ ਫੇਰ ਪੀਣੀ, ਕਿ 2 ਘੰਟੇ ਸਿਰਫ ਸਫ਼ਰ ਰਹਿ ਗਿਆ ਘਰੇ ਜਾਣ ਚ।
ਹਾਂ।
ਕਹਿੰਦਾ ਚਾਹ ਪੀ ਕੇ ਹੀ ਜਾਣੀ ਘਰੇ, ਕਹਿੰਦਾ ਕੋਈ ਕਾਹਲੀ ਨਹੀਂ ਹੈ ਘਰੇ ਜਾਣ ਦੀ।
ਕਹਿੰਦੇ ਜੇ ਬੰਦੇ ਨੂੰ ਨੀਂਦ ਆਉਂਦੀ ਹੋਵੇ, ਇਹੀ ਇੱਕ ਇਲਾਜ ਹੈ ਜਿਹਨਾਂ ਨੀਂਦ ਭੱਜ ਸਕਦੀ ਹੈ।
ਕੋਈ ਕਾਹਲੀ ਨਹੀਂ। ਅੱਛਾ, ਮਸਾਲਾ ਪਾਤਾ ਚਾਹ ਵਾਲਾ?
ਮਸਾਲਾ ਪਾਦਾ ਚਾਹ ਵਾਲਾ।
ਠੀਕ
ਦੂਜਾ ਮਸਾਲਾ ਪਤਾ ਛੋਟੇ,
ਆਹ ਦਿਖਾ ਸਕਦੇ ਹੋ, ਦੇਖ ਲਓ ਜੀ।
ਦੇਖ ਲਿਆ ਜੀ,
ਹਾਂਜੀ, ਉਹ ਛੋਟੇ ਡੱਬੇ ਵਾਲਾ ਮਸਾਲਾ ਨਹੀਂ ਪਾਇਆ ਬੇਟਾ।
ਪਾਤਾ।
ਯਾਰ ਉਹ ਹੋਰ ਕੀ ਹੈ, ਉਹ ਮਿੱਟੀ ਥੋੜਾ ਬਾਤੀ ਚੱਕ ਕੇ।
ਪਤਾ ਮੈਂ ਕੀ ਪਤਾ ਇੱਥੇ ਕੋਲ ਹੀ ਖੜਾ ਤੂੰ।
ਚਲੋ ਜੀ, ਦੇਖਦੇ ਹਾਂ ਬੱਬੂ ਕੀ ਕਰਦਾਗਾ। ਜੇ ਅਗਲੀ ਚਾਹ ਬਣੀ ਤਾਂ ਬਲੌਗ ਉੱਥੇ ਖਤਮ ਹੋਊਗਾ, ਨਹੀਂ ਫਿਰ ਇੱਥੇ, ਕਿਉਂਕਿ ਫਿਰ ਸਿੱਧਾ।
ਹਜੇ ਤਾਂ ਪਰੌਂਠੇ ਆਉਣੇ ਆ, ਉਹ ਹਜੇ ਤਾਂ ਆਲੂ ਵਾਲੇ ਪਰੌਂਠੇ ਆਉਣੇ ਆ।
ਅੱਛਾ, ਪਰੌਂਠੇ ਆਉਣੇ ਆ, ਠੀਕ ਹੈ, ਫਿਰ ਦੇਖਦੇ ਹਾਂ।
ਸਿਸਟਮ ਹੈ ਕੁਝ ਜ਼ਿਆਦਾ ਹੀ ਤਗੜਾ ਕਰੀ ਫਿਰਦੇ ਆ।
ਹੋਰ ਆਈ ਹੋਰ ਨਾਲੇ ਗਲਾਸ ਲਿਆਓ ਤਾਂ ਗਲਾਸ ਹੀ ਰਹਿੰਦੇ ਆਪਾਂ, ਬੰਦੇ ਪੰਜ ਆ, ਦੋ ਗਲਾਸ ਹੋਰ ਲਿਆਓ ਜਾ ਕੇ।